ਉਹ ਜੋ ਚੱਲ ਰਿਹਾ ਇਸ ਵੇਲੇ ਦਾ ਸਾਰਾ ਐਪੀਸੋਡ ਕਿ ਮਾਨ ਸਾਹਿਬ ਹੋਰਾਂ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਫਰਜ਼ੀਵਾੜਾ ਨਿਕਲਿਆ ਹੈ, ਉਹਦੀ ਇੱਕ ਵੀਡੀਓ ਦੀ ਗੱਲ ਹੋ ਰਹੀ ਹੈ। ਅਸੀਂ ਪਹਿਲਾਂ ਉੱਧਰ ਆ ਜਾਈਏ। ਇਹ ਪੋਲੀਟੀਕਲ ਚੀਜ਼ਾਂ ਹੁੰਦੀਆਂ ਰਹਿਣਗੀਆਂ, ਮੇਰੇ ਲਈ ਅਹਿਮ ਹੋਆ, ਸਾਡੇ ਲਈ ਅੱਜ ਸਭ ਤੋਂ ਅਹਿਮ ਹੈ ਇਹ ਚੀਜ਼ਾਂ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦੀ ਗੱਲ ਕਰੀਏ, ਇਹਨਾਂ ਦੀ ਅਸੀਂ ਜਾਣਕਾਰੀ ਜਿਹੜੀ ਹੈ ਉਹ ਆਪਣੇ ਦਰਸ਼ਕ ਵਰਗ ਤੱਕ ਪਹੁੰਚਾਈਏ।
ਜੀ।
ਕਿ ਦੇਖੋ ਹੁਣ ਜਿਹੜੀ ਗੱਲ ਉਹ ਨਿਕਲ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਪ੍ਰਸ਼ਾਦਾ ਹੱਥ ਤੇ ਰੱਖਿਆ ਜੀ, ਤੇ ਫਿਰ ਉਹ ਫੋਟੋ ਆਈ ਹੈ, ਐਂ ਚੰਗਾ ਮਹਿੰਗਾ ਖੱਦਰ ਪਾਇਆ ਹੋਏਗਾ ਜਾਂ ਝੱਗਾ ਪਜਾਮਾ ਪਾਇਆ ਹੋਏਗਾ।
ਜੀ ਮੈਡਮ।
ਫਿਰ ਉਸ ਤੋਂ ਬਾਅਦ ਉਹ ਹੁਣ ਕੋਈ ਵੀਡੀਓ ਨਿਕਲਿਆ ਐਕਸ ਤੇ ਸ਼ਾਇਦ, ਮੈਂ ਉਹਦੇ ਬਾਰੇ ਕੁਝ ਨਹੀਂ ਕਹਾਂਗਾ, ਪਰ ਜੋ ਉਹ ਤਸਵੀਰਾਂ 'ਚ ਨਿਕਲਿਆ ਸਰ, ਉਹ ਬੀਬੀ ਬਾਰੇ ਨਿਕਲਿਆ
ਜੀ।
ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਮੌਨ ਹੋ ਜਾਣਾ, ਇਹ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ ਬਹੁਤ ਸ਼ਰਮਨਾਕ ਵਰਤਾਰਾ ਹੈ। ਜਾਂ ਤਾਂ ਤੁਸੀਂ ਡਿਨਾਈ ਕਰੋ ਕਿ ਐਸਾ ਨਹੀਂ ਹੈ। ਉਹ ਬੀਬੀ ਦੀਆਂ 36 ਫੋਟੋਆਂ ਨਿਕਲ ਆਈਆਂ ਕਿ ਉਹ ਬੀਬੀ ਤੁਹਾਡੀ ਹੀ ਕਾਰਕੁਨ ਸੀ, ਬਕਾਇਦਾ ਉਹਨੂੰ ਪਛਾਣ ਪੱਤਰ ਦਿੱਤਾ ਗਿਆ, ਬਕਾਇਦਾ ਉਹ ਬਿਲਕੁਲ ਜਿੱਥੇ ਸਾਰਾ ਫਿਕਸ ਸੀ ਮਿਲਣ ਮਿਲਾਉਣ ਦਾ, ਉੱਥੇ ਉਹ ਪਹਿਲਾਂ ਪਹੁੰਚਦੀ ਹੈ।
ਜੀ। ਜੀ।
ਠੀਕ ਹੈ ਜੀ।
ਜੀ।
ਉਹਨਾਂ ਦੇ ਨਾਲ ਵੀ ਹੈ ਇੱਕ ਭਦਰ ਪੁਰਸ਼, ਜਿਨ੍ਹਾਂ ਦੀ ਫੋਟੋ ਕਿ ਮੁੜ ਕੇ ਉਹ ਗਲਾਵੇਂ 'ਚ ਐ ਪਾਈ ਫਿਰਦਾ ਬਾਂਹ, ਇੱਕ ਹੌਲਦਾਰ, ਜਿੱਦਾਂ ਕਿਸੇ ਸਮੇਂ ਕਹਿ ਲਓ ਕਿ ਮਾਣੀ ਖੇੜੇ ਸ਼ੂਟਿੰਗ ਹੁੰਦਿਆਂ ਅਸੀਂ ਦੇਖਿਆ ਸੀਗਾ ਕਿ ਗੁੱਗੂ ਗਿੱਲ ਯੋਗਰਾਜ ਦੇ ਐ ਗਲ 'ਚ ਪਾਈ ਬੈਠਾ ਤੇ ਉਹਦੀ ਮੁੱਛ ਲਹਿ ਗਈ ਸੀ, ਨਕਲੀ ਮੁੱਛ ਸੀ, ਉਹ ਇਦਾਂ ਪਾਈ ਬੈਠਾ।
ਜੀ।
ਤਾਂ ਮਤਲਬ ਕਿ ਉਹ ਯਾਰ ਸਾਰਾ ਕੁਝ ਕੀ ਕਰ ਰਹੇ ਹੋ ਤੁਸੀਂ? ਮਤਲਬ ਹੁਣ ਇਹ ਵੀ ਨਿਕਲ ਆਇਆ ਕਿ ਹਯਾਤ ਹੋਟਲ ਦੇ ਵਿੱਚ ਸਟੇ ਹੈ। ਵੈਸੇ ਤੇ ਉਹ ਸਾਫ਼ ਹੈ ਕਿ ਮੁੱਖ ਮੰਤਰੀ ਜਿੱਥੇ ਵੀ ਜਾਂਦੇ ਆ ਨਾ, ਉਹਨਾਂ ਦੀ ਸਟੇ ਦਾ ਇੰਤਜ਼ਾਮ ਇਦਾਂ ਹੀ ਹੁੰਦਾ ਹੈ।
ਜੀ।
ਠੀਕ ਹੈ ਜੀ, ਕਿਤੇ ਉਹਨਾਂ ਨੇ ਠਹਿਰਨਾ। ਸਾਡੇ ਵਿੱਚੋਂ ਵੀ ਬਹੁਤ ਸਾਰੇ ਆ ਜਿਹੜੇ ਹੈਗੇ ਨੇ ਸਿੰਗਰ ਹੈ ਜਾਂ ਜੋ ਵੀ ਹੈ, ਸਾਡੇ ਵਿੱਚੋਂ ਵੀ ਉਹ ਜਾਂਦੇ ਨੇ, ਦਿਨੇ ਕੰਮ ਕਰਦੇ ਤੇ ਰਾਤ ਨੂੰ ਇਦਾਂ ਹੀ ਠਹਿਰਦੇ, ਖਾਂਦੇ ਪੀਂਦੇ ਨੇ।
ਜੀ।
ਅਸੀਂ ਆਪਣੇ ਤੇ ਵੀ ਗੱਲ ਅਪਲਾਈ ਕਰੀਏ ਨਾ, ਮੀਡੀਆ ਵਾਲੇ ਵੀ ਆਪਣੇ ਤੇ ਕਰਨਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਕਿਸਾਨੀ ਅੰਦੋਲਨ 'ਚ ਵੀ ਇਹੀ ਕੁਝ ਸੀਗਾ ਨਾ, ਦਿਨੇ ਸਭ ਕੁਝ ਉਹ ਚੱਲਦਾ ਸੀਗਾ ਤੇ ਸ਼ਾਮ ਨੂੰ ਮੈਨੂੰ ਪਤਾ ਸਾਰੇ ਕਿੱਥੇ ਕਿੱਥੇ ਕਮਰਿਆਂ 'ਚ ਠਹਿਰਦੇ ਹੁੰਦੇ ਸੀਗੇ।
ਜੀ ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਨੇ ਸਭ ਤੋਂ ਗੱਲ ਇਹ ਆ ਕਿ ਜਨਾਬ ਹੁਣ ਇਹਨਾਂ ਮਾਮਲਿਆਂ ਤੋਂ ਅੱਗੇ ਆਪਾਂ ਦੇਖੀਏ ਤਾਂ ਮਾਨ ਸਾਹਿਬ ਦਾ ਹੈਲੀਕਾਪਟਰ ਦਾ ਤਿਆਗ, ਉਹਦਾ ਵੀ ਡਾਟਾ ਕੱਢ ਲਿਆ ਲੋਕਾਂ ਨੇ ਕਿ ਉਹ 30-40 ਮਿੰਟ ਚੱਲਿਆ ਤੇ ਉਸ ਤੋਂ ਬਾਅਦ ਵਾਪਸ ਚੰਡੀਗੜ੍ਹ ਬੁਲਾ ਲਿਆ ਗਿਆ।
ਜੀ।
ਤੁਸੀਂ ਉਹ ਕੀਤਾ ਪਹਿਲਾਂ, ਫਿਰ ਤੁਸੀਂ ਆ ਫੋਟੋ ਸੈਸ਼ਨ ਕਿ ਇੱਕ ਫਿਕਸ। ਮੈਂ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਵੇਖੀਆਂ ਨੇ 1988 ਤੋਂ ਬਾਅਦ, ਮੈਨੂੰ ਪੂਰੀ ਸੰਭਾਲ ਆ ਸਿਆਸੀ ਤੌਰ ਤੇ, ਠੀਕ ਹੈ ਨਾ ਜੀ, 1988 ਤੋਂ ਲੈ ਕੇ ਮੈਨੂੰ ਜਿੰਨੇ ਵੀ ਸਿਆਸੀ ਇਵੈਂਟ ਨੇ ਵੱਡੇ, ਮੈਨੂੰ ਸਭ ਯਾਦ ਨੇ।
ਜੀ।
ਤੇ 92 93 ਦੀ ਅਸੀਂ ਅਖਬਾਰ ਪੜ੍ਹਨੀ ਸਟਾਰਟ ਕੀਤੀ ਆ। ਤੁਸੀਂ ਯਕੀਨ ਕਰਿਓ, ਮੈਂ ਅੱਜ ਤੱਕ ਆਹ ਚੀਜ਼ ਨਾ ਕਿਤੇ ਪੜ੍ਹੀ ਸੀ, ਨਾ ਕਿਤੇ ਸੁਣੀ ਸੀ ਕਿ ਇੱਕ ਫਰਜ਼ੀ ਹੜ੍ਹ ਪੀੜਤ ਹੀ ਖਿਲਾਰ ਦਿੱਤਾ ਜਾਵੇ।
ਬਿਲਕੁਲ, ਔਰ ਉਹ ਵੀ ਇੰਨੀ ਤਿਆਰੀ ਨਾਲ।
ਮੈਂ ਤੇ ਮੱਥੇ ਤੇ ਹੱਥ ਮਾਰ ਕੇ ਰੋ ਰਿਹਾ ਵਾਂ ਕਿ ਯਾਰ ਆਹ ਦਿਨ ਵੇਖਣੇ ਸੀ ਮਿੰਟੂ ਸਿਆਂ, ਵੀ ਆਹ ਹੀ ਰਹਿ ਗਿਆ ਸੀ ਕਿ ਇੰਨੀਆਂ ਸਕ੍ਰਿਪਟਡ ਚੀਜ਼ਾਂ।
ਜੀ।
ਮੈਂ ਅੱਜ ਲਿਖਿਆ ਸੀਗਾ ਕਿ ਆਮ ਆਦਮੀ ਪਾਰਟੀ ਦਾ ਜੇ ਤੁਸੀਂ ਵੇਖੋਗੇ ਨਾ, ਪ੍ਰਫੁੱਲਤ ਹੋਣ ਦਾ ਕਾਰਨ ਵੀ ਇਹੀ ਸੀ ਕਿ ਇਹਨਾਂ ਨੇ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਮੇਕਓਵਰ ਕਰਕੇ ਚੀਜ਼ਾਂ ਨੂੰ ਫੈਲਾਇਆ, ਲੋਕ ਜੁੜੇ, ਤੇ ਕਮਾਲ ਦੀ ਗੱਲ ਹੈ ਕਿ ਉਹੀ ਚੀਜ਼ਾਂ ਜੋ ਉਹੀ ਟੈਕਨੋਲੋਜੀ, ਉਹੀ ਲੋਕ ਬਿਲਕੁਲ ਪੁੱਠੇ ਹੋ ਗਏ ਇਹਨਾਂ ਵਾਸਤੇ।
ਜੀ।
ਤਾਂ ਮਤਲਬ ਕਿ ਮੈਂ ਹੈਰਾਨ ਆ ਕਿ ਸਟੇਟ ਡੁੱਬ ਰਹੀ ਹੈ, ਸਟੇਜ ਚੱਲ ਰਹੀ ਹੈ ਯਾਰ। ਮਤਲਬ ਸਟੇਟ ਤੇ ਤਾਂ ਮੈਂ ਕਹਿ ਰਿਹਾ ਕਿ ਯਾਰ ਜਾ ਕੇ ਤੁਸੀਂ ਹਾਲੇ ਵੀ ਆ, ਹੁਣ ਥੋੜੇ ਦੇਰ ਪਹਿਲਾਂ ਮੈਂ ਇੱਕ ਪੋਸਟ ਪਾਇਆ ਕਿ ਸੰਭਲ ਜਾਓ, ਸੰਭਲ ਜਾਓ, ਬਹੁਤ ਸਥਿਤੀ ਸਾਡੀ ਜਿਹੜੀ ਆ ਨਾਜ਼ੁਕ ਹੋ ਸਕਦੀ ਆ। ਮਤਲਬ ਕਿ ਇੱਕ ਪਾਸੇ ਸਟੇਟ ਡੁੱਬ ਰਿਹਾ, ਸਟੇਜ ਚੱਲ ਰਿਹਾ।
ਸਟੇਜ ਚੱਲ ਰਹੀ ਹੈ, ਤੁਹਾਡੀ ਅਦਾਕਾਰੀ ਜਿਹੜੀ ਹੈ ਉਹ ਪਰਫਾਰਮੈਂਸ ਤੁਹਾਡੀ ਚੱਲ ਰਹੀ ਹੈ।
ਕਮਾਲ ਦੀ ਗੱਲ ਯਾਰ, ਚਲੇ ਜਾਇਓ, ਆਫਟਰ ਰਿਟਾਇਰਮੈਂਟ ਚਲੇ ਜਾਇਓ, ਸਿਨੇਮੇ 'ਚ ਚਲੇ ਜਾਇਓ। ਥੀਏਟਰ ਵਾਲਿਆਂ ਨੂੰ ਕਹਿ ਦਿੰਦੇ, ਮੇਰੇ ਕੋਲ ਹੈਗੇ ਨੇ ਦੋ ਚਾਰ ਨੋਨ, ਕਿ ਯਾਰ ਕੋਈ ਰੋਲ ਰਾਲ ਬੀਬੀ ਨੂੰ ਵੀ ਦੇ ਦਿਓ, ਬੀਬੇ ਨੂੰ ਵੀ ਦੇ ਦਿਓ।
ਜੀ। ਆ ਬਿਲਕੁਲ, ਕਿੰਨਾ ਕਿੰਨਾ ਸੋਹਣਾ ਐਕਟ ਕੀਤਾ ਉਹਨਾਂ ਨੇ ਉਹ 'ਚ।
ਅਰੇ ਯਾਰ ਦਿਵਾ ਦਿਆਂਗੇ ਰੋਲ, ਤੁਹਾਨੂੰ ਦਵਾ ਦਿਆਂਗੇ। ਕਦੀ ਕਿਤੇ ਕੋਈ ਲਿਖਤ ਲਿਖਣੀ ਪਈ, ਮੈਂ ਹੀ ਲਿਖ ਦੂੰਗਾ, ਮਾੜਾ ਚੰਗਾ ਰੋਲ ਤੁਹਾਨੂੰ ਦਵਾ ਦੂੰਗਾ।
ਜੀ।
ਤਾਂ ਕਹਿਣ ਦਾ ਮਤਲਬ ਕਿ ਯਾਰ ਆਹ ਤਾਂ ਹੱਦ ਹੀ ਹੋ ਗਈ ਆ, ਹੱਦੋਂ ਵੱਧ ਹੋ ਗਈ ਆ ਕਿ ਭਾਈ ਤੁਸੀਂ ਆਹ ਕੁਛ ਕਰਕੇ ਯਾਰ ਕੀ ਖੱਟ ਰਹੇ ਹੋ ਯਾਰ। ਫਿਰ ਤੁਸੀਂ ਵੇਖੋ ਕਿ ਮਾਨ ਸਾਹਿਬ ਦਾ ਤੇ ਲੋਕ ਬਾਡੀਗਾਰਡ ਆਲੇ ਦੁਆਲੇ ਖੜੇ ਜੁੱਤੀਆਂ ਪਾ ਕੇ, ਮਾਨ ਸਾਹਿਬ ਥੱਲੇ ਬਿਠਾਏ ਆ ਪ੍ਰਸ਼ਾਦਾ ਫੜਾ ਕੇ।
ਜੀ।
ਨੈਚੁਰਲੀ ਇਦਾਂ ਪ੍ਰਸ਼ਾਦਾ ਛਕਦਾ ਕੋਈ?
ਉਹ ਪੰਗਤ ਸੁਣੀ ਹੈ ਪਰ ਇਸ ਤਰ੍ਹਾਂ ਵੀ।
ਯਾਰ ਕਮਾਲ ਦੀ ਗੱਲ ਹੈ। ਤੇ ਜ਼ਰੂਰੀ ਵੀ ਕੀ ਆ? ਦੇਖੋ ਜ਼ਰੂਰੀ ਵੀ ਕੀ ਆ? ਆ ਜਿਹੜਾ ਹੁਣ ਇਹਦੇ ਤੇ ਇੱਕ ਬਹਿਸ ਚੱਲ ਰਹੀ ਹੈ, ਇੱਕ ਪੱਤਰਕਾਰ ਨੇ ਇਹਨੂੰ ਕਾਫੀ ਕ੍ਰਿਟਿਕ ਤਰੀਕੇ ਨਾਲ ਲਿਆ ਤੇ ਸਾਡੇ ਦੂਸਰੇ ਭਰਾ ਨੇ ਉਹ ਮਤਲਬ ਕਿ ਹੋਰ ਬਹੁਤ ਸਖਤ ਸ਼ਬਦ ਇਸਤੇਮਾਲ ਕਰਤਾ ਉਹਦੇ ਵਾਸਤੇ, ਪਾਲਤੂ।
ਹਾਂਜੀ। ਜੀ।
ਤਾਂ ਹੈ ਮੇਰੇ ਦੋਨੇ ਦੋਸਤ ਹੈ, ਭਰਾ ਮੇਰੇ ਛੋਟੇ।
ਹੂੰ ਹੂੰ ਜੀ।
ਤਾਂ ਮਤਲਬ ਕਿ ਸਾਨੂੰ ਇੱਥੇ ਤੱਕ ਨਹੀਂ ਜਾਣਾ ਚਾਹੀਦਾ। ਅਸੀਂ ਇਸ ਵੇਲੇ ਲੋਕਾਂ ਨੂੰ ਸੂਚਨਾਵਾਂ ਪ੍ਰੋਵਾਈਡ ਕਰਵਾਈਏ, ਅਸੀਂ ਨਿਸ਼ਾਨਦੇਹੀ ਕਰੀਏ ਕਿ ਕਿੱਥੇ ਪ੍ਰਸ਼ਾਸਕੀ ਉਕਾਈ ਹੋਈ ਆ, ਅਸੀਂ ਲੋਕਾਂ ਨੂੰ ਡਰਾਈਏ ਨਾ, ਸੁਚੇਤ ਕਰੀਏ।
ਜੀ। ਹੂੰ
ਮਤਲਬ ਕਿ ਸਾਡਾ ਹੋਰ ਹੀ ਸਿਸਟਮ ਚੱਲੀ ਜਾ ਰਿਹਾ। ਇੱਥੇ ਮੈਨੂੰ ਇੱਕ ਮੇਰੇ ਮਿੱਤਰ ਨੇ, ਮਨਦੀਪ ਧਰਦਿਓ, ਉਹਨਾਂ ਨੇ ਸ਼ਾਇਦ ਪੋਸਟ ਵੀ ਪਾਈ ਆ, ਉਹ ਕਹਿੰਦੇ ਕਿ ਕੁਝ ਲੋਕ ਦਾਨ ਇਕੱਠਾ ਕਰਕੇ ਅਗਾਂਹ ਵੇਚਣ ਡਏ ਨੇ। ਯਾਰ ਇਹ ਵੀ ਕੰਮ ਚੱਲ ਪਿਆ।
ਜੀ।
ਮਤਲਬ ਕਿ ਕੱਲਾ ਸਿਆਸਤਦਾਨ ਹੀ ਥੋੜਾ ਡਰਾਮੇਬਾਜ਼ ਹੈ, ਸਾਡੇ ਵਿੱਚੋਂ ਵੀ ਡਰਾਮੇ ਕਰਨ ਲੱਗ ਪਏ ਨੇ।
ਸਾਡੇ ਲੋਕ ਵੀ ਹੈ, ਬਿਲਕੁਲ ਬਿਲਕੁਲ। ਹੂੰ।
ਕੋਈ ਇਕੱਠਾ ਕਰਨ ਦੇ ਨਾਮ ਤੇ ਖਾ ਜਾਊਗਾ, ਕੋਈ ਇਕੱਠੇ ਹੋਏ ਨੂੰ ਅਗਾਂਹ ਵੇਚ ਜਾਊਗਾ।
ਜੀ।
ਤਾਂ ਮਤਲਬ ਕਿ ਸਾਰੀਆਂ ਚੀਜ਼ਾਂ ਜੋ ਚੱਲ ਪਈਆਂ ਨੇ, ਹੈਰਾਨ ਹੁੰਨਾ ਮੈਂ। ਹਰਭਜਨ ਸਿੰਘ ਭੱਜੀ ਕਹਿ ਰਹੇ ਨੇ, ਕਹਿੰਦੇ ਜੀ ਮੇਰਾ ਜੀ ਕਰਦਾ ਮੈਂ ਜਲਦੀ ਜਲਦੀ ਹੁਣ ਪੰਜਾਬ ਜਾਵਾਂ। ਅਰੇ ਸਰ, ਤੁਹਾਨੂੰ ਵੀਜ਼ਾ ਲੱਗਦਾ ਪੰਜਾਬ ਆਉਣ ਦਾ?
ਜੀ ਜੀ, ਕਰਦਾ ਤੇ ਆਓ ਹੈ ਨਾ।
ਕਿਹੜੀਆਂ ਗੱਲਾਂ ਕਰਦੇ ਹੋ ਸਾਹਿਬ?
ਬਿਲਕੁਲ।
ਤੁਸੀਂ ਜਿੱਥੇ ਹੋ ਉੱਥੇ ਗੱਲ ਕਰੋ, ਤੁਸੀਂ ਐਮਪੀ ਹੋ।
ਹੂੰ ਹੂੰ।
ਮੈਂ ਅੱਗੇ ਕਿਹਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਬੰਦੇ ਨੂੰ ਹਰ ਥਾਂ ਤੇ ਹੋਣਾ ਜ਼ਰੂਰੀ ਹੋਵੇ।
ਜੀ।
ਤੁਸੀਂ ਗੱਲ ਕਰੋ ਨਾ, ਤੁਸੀਂ ਐਮਪੀ ਹੋ, ਨਰਿੰਦਰ ਮੋਦੀ ਤੋਂ ਤੁਸੀਂ ਖੜੇ ਪੈਰ ਟਾਈਮ ਲੈ ਸਕਦੇ ਹੋ, ਤੁਹਾਡੀ ਇੰਨੀ ਵੁੱਕਤ ਹੈ।
ਵੁੱਕਤ ਹੈ ਜੀ, ਮੌਕੇ ਦੇ ਮੌਜੂਦਾ ਐਮਪੀ ਹੋ।
ਤੁਹਾਨੂੰ ਸ਼ਾਇਦ ਆਪਣੇ ਨੂੰ ਆਪ ਨੂੰ ਨਹੀਂ ਪਤਾ ਹੋਏਗਾ। ਹਰਭਜਨ ਸਿੰਘ ਜੀ, ਤੁਸੀਂ ਹੀਰੋ ਹੋ ਇਸ ਨੇਸ਼ਨ ਦੇ, ਤੁਸੀਂ ਹੀਰੋ ਤੁਸੀਂ ਖੜੇ ਪੈਰ ਨਰਿੰਦਰ ਮੋਦੀ ਜੀ ਤੋਂ ਟਾਈਮ ਲੈ ਸਕਦੇ ਹੋ ਕਿ ਸਰ ਮੈਂ ਆ ਰਿਹਾ, ਮੇਰਾ ਪੰਜਾਬ ਅੱਜ ਵਿਪਤਾ 'ਚ ਹੈ।
ਜੀ। ਜੀ।
ਤਾਂ ਮਤਲਬ ਕਿ ਜਿੱਥੇ ਜਿੱਥੇ ਰੋਲ ਤੁਹਾਡਾ ਤਾਂ ਰਾਜ ਕੁੰਦਰਾ ਉਹ ਕਹੀ ਜਾਂਦਾ ਨੀਲੀਆਂ ਫਿਲਮ ਵਾਲਾ, ਮੈਂ ਕਹਿਣਾ ਨਹੀਂ ਚਾਹੁੰਦਾ ਕਿ ਸਾਡੀ ਫਿਲਮ ਵੇਖੋ ਤੇ ਉਹਦਾ ਇੱਕ ਹਿੱਸਾ ਦੇਵਾਂਗੇ। ਅਰੇ ਸਰ, ਕੱਟ ਕਟਾ ਕੇ ਉਹ ਜੋ ਕੁਝ ਹੀ ਹਿੱਸਾ ਜਾਣਾ ਹੈ, ਰੁਪਈਏ 'ਚ ਕੋਈ 15 ਪੈਸੇ ਜਾਣੇ ਤਾਂ ਅਗਲਾ ਰੁਪਈਆ ਨਾ ਦੇਗਾ ਸਿੱਧਾ ਤੁਹਾਨੂੰ।
ਕੀ ਕੀ ਬਚਦਾ ਉਹਦੇ ਵਿੱਚ? ਹੂੰ। ਜੀ ਜੀ।
ਆਹ ਨਵਾਂ ਟ੍ਰੈਂਡ ਇੱਕ ਹੋਰ ਚੱਲ ਪਿਆ, ਮੇਰੀ ਫਿਲਮ ਵੇਖੋ ਮੈਂ ਇੰਨਾ ਹਿੱਸਾ ਦੇਊਂਗਾ, ਮੇਰਾ ਗਾਣਾ ਸੁਣੋ ਇੰਨਾ ਦੇਊਂਗਾ।
ਹੂੰ। ਉਹੀ ਉਹੀ ਫਿਰ ਉਹ ਸੋਸ਼ਲ ਮੀਡੀਆ ਦਾ ਕੰਮ ਹੈ।
ਅਰੇ ਸਰ, ਘੁੰਮ ਘੁਮਾ ਕੇ ਕਿਉਂ ਉਹੀ ਗੱਲ ਕਿ ਤੂੰ ਸਾਡੇ ਥਰੂ ਸਵਰਗ ਦੀ ਸੀਟ ਬੁੱਕ ਕਰਾ, ਤਾਂ ਅਗਲਾ ਸਿੱਧਾ ਰੱਬ ਨੂੰ ਨਾ ਕਰ ਲੂਗਾ ਰੱਬ ਤਾਂ।
ਹੂੰ। ਹੂੰ। ਸਿੱਧਾ ਰੱਬ ਨੂੰ ਦੋ ਜੀ। ਹੂੰ।
ਮਤਲਬ ਕਿ ਇਹ ਚੀਜ਼ਾਂ ਚੱਲ ਰਹੀਆਂ ਤੇ ਇਹ ਗਲਤ ਹੈ ਜੀ।
ਜੀ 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 ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਸਾਰੇ ਦੋਸਤਾਂ ਦਾ ਬਹੁਤ ਬਹੁਤ ਮਿਹਰਬਾਨੀ। ਪੰਜਾਬ ਦੇ ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਫਰੀਦਕੋਟ ਜ਼ਿਲ੍ਹਾ ਪ੍ਰਸ਼ਾਸਨ ਨੇ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਜਿਹੜਾ ਮੁਲਤਵੀ ਕਰ ਦਿੱਤਾ ਹੈ ਜੀ। ਤੇ ਹਾਂਜੀ ਹਾਂਜੀ, ਦਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਕੱਲ੍ਹ ਤੋਂ ਫੇਰ ਨਵੀਂ ਸ਼ੂਟਿੰਗਾਂ ਦਿਖਣਗੀਆਂ ਪੰਜਾਬ ਦੇ ਵਿੱਚ।
ਹਾਂਜੀ, ਸਤੰਬਰ ਚ ਹੁੰਦਾ ਜੀ ਉਹ। ਹਾਂਜੀ
ਸਰਹੰਦ ਨਹਿਰ ਵਿੱਚ ਬਰਸਾਤਾਂ ਵਿੱਚ ਸਿਲਟ ਆਉਂਦੀ ਹੀ ਹੈ, ਦਰਸ਼ਨ ਸਿੰਘ ਜੀ ਕਹਿ ਰਹੇ ਨੇ।
ਹਾਂਜੀ,
ਤੇ ਇੱਕ ਗੁਰਮੀਤ ਸਿੰਘ ਕਾਹਲੋਂ ਜੀ ਕਹਿ ਰਹੇ ਨੇ ਕਿ ਇੱਕ ਹੋਰ ਬੀਬੀ ਗਰਮ ਹੋਈ ਫਿਰਦੀ ਹੈ, ਉਹਦਾ ਕੀ ਚੱਕਰ ਹੈ? ਕਹਿੰਦੇ ਨਾਮ ਮੇਰੇ ਯਾਦ ਨਹੀਂ ਐਮਐਲਏ ਸਾਹਿਬਾ ਮਾਨੂਕੇ ਜੀ।
ਸ਼ਾਇਦ ਬੀਬੀ ਇੰਦਰਜੀਤ ਕੌਰ।
ਜੀ।
ਨਹੀਂ ਨਹੀਂ ਜੀ, ਇੰਦਰਜੀਤ ਕੌਰ ਨੇ ਉਹ ਸ਼ਾਇਦ ਸ਼ਾਹਕੋਟ ਵਾਲੇ, ਨਕੋਦਰ ਵਾਲੇ, ਠੀਕ ਹੈ ਜੀ।
ਹੂੰ। ਹਾਂਜੀ, ਕੈਂਟ ਵਾਲੇ,
ਨਹੀਂ ਨਹੀਂ, ਕੈਂਟ ਵਾਲੇ ਕਿਉਂ ਨੂੰ, ਨਕੋਦਰ ਹਲਕਾ ਜੀ, ਨਕੋਦਰ ਹਲਕਾ ਹੈ ਨਾ ਸਭ, ਉਹ ਸ਼ਾਇਦ ਨਕੋਦਰ ਤੋਂ ਐਮਐਲਏ ਨੇ।
ਜਲੰਧਰ ਕੈਂਟ ਤੋਂ ਨਾਲ ਜੀ। ਹੂੰ।